ਪੁਰਾਣੇ ਸਮਿਆਂ 'ਚ ਫਸਲ ਨੂੰ ਘੋੜਿਆਂ, ਬਲਦਾਂ ਨਾਲ ਜਿਹੜਾ ਗਾਹਿਆ ਜਾਂਦਾ ਸੀ, ਹੱਥੀਂ ਵੱਢਿਆ ਜਾਂਦਾ ਸੀ। ਪਰ ਹੌਲੀ ਹੌਲੀ ਜਿਹੜੀ ਯੂਰਪ 'ਚ ਸਭ ਤੋਂ ਪਹਿਲਾਂ ਜਿਹੜੀ ਵਿਕਸਿਤ ਹੋਈ ਹੈਗੀ ਟੈਕਨੋਲੋਜੀ, ਜਿਹੜੀ ਮਸ਼ੀਨਾਂ ਦੁਆਰਾ ਫਸਲ ਨੂੰ ਕੱਟਣਾ, ਵੱਢਣਾ, ਅਤੇ ਇਹ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਮਸ਼ੀਨਾਂ ਮੱਕੀ ਵੱਢਣ ਵਾਲੀਆਂ ਨੇ। ਉੱਨੀ ਸੌ ਤੀਹ ਦੇ ਵਿੱਚ ਜਿਹੜੇ ਹੈਗੀ ਹੈਗੀ ਗਲੀਨਰ ਹਾਰਵੈਸਟਰ ਕੰਬਾਈਨ ਕਾਰਪੋਰੇਸ਼ਨ ਦੁਆਰਾ ਜਿਹੜੀਆਂ ਮਸ਼ੀਨਾਂ ਬਣਾਈਆਂ ਗਈਆਂ ਸੀ ਮੱਕੀ ਕੱਟਣ ਵਾਲੀਆਂ, ਅਤੇ ਹੌਲੀ ਹੌਲੀ ਜਿਹੜੀ ਇਹ ਤਕਨੀਕ ਆ ਤਰੱਕੀ ਕਰਦੀ ਕਰਦੀ ਅੱਜ ਵੱਡੀਆਂ ਕੰਬਾਈਨਾਂ 'ਤੇ ਪਹੁੰਚ ਗਈ ਆ। ਪਰ ਇਹ ਸ਼ੁਰੂਆਤੀ ਦੌਰ ਸੀ ਇਹਨਾਂ ਮਸ਼ੀਨਾਂ ਦਾ, ਜਦੋਂ ਮੱਕੀ ਵੱਢੀ ਜਾਂਦੀ ਸੀ। ਅੱਜ ਅਚਾਰ ਪਾਉਣ ਵਾਲੀਆਂ ਮਸ਼ੀਨਾਂ, ਹੋਰ ਮਸ਼ੀਨਾਂ ਬਹੁਤ ਸਾਰੀਆਂ ਆ ਗਈਆਂ ਨੇ, ਪਰ ਇਹਨਾਂ ਮਸ਼ੀਨਾਂ ਨੇ ਜਿਹੜਾ ਹੈਗਾ ਖੇਤੀ ਦੇ ਵਿੱਚ ਇੱਕ ਵੱਡਾ ਬਦਲਾਅ ਲੈ ਕੇ ਆਂਦਾ। ਦੇਖ ਸਕਦੇ ਹੋ ਕਿ ਜਿਹੜੀਆਂ ਮਸ਼ੀਨਾਂ ਹੌਲੀ ਹੌਲੀ ਕਿਸ ਤਰ੍ਹਾਂ ਵਿਕਸ ਵਿਕਸਿਤ ਹੋਈਆਂ। ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਮਸ਼ੀਨ ਬਣਾਈ ਗਈ ਸੀ, ਉਹ ਮਸ਼ੀਨ ਟਰੈਕਟਰ ਨਾਲ ਚੱਲਦੀ ਸੀ, ਸਿੰਗਲ ਜਾਂ ਡਬਲ ਰੋ ਲੈ ਕੇ ਆਉਂਦੀ ਸੀਗੀ। ਅੱਜ ਕੱਲ੍ਹ ਪੰਜਾਬ ਦੇ ਵਿੱਚ ਸਿੰਗਲ ਰੋ ਵਾਲੀ ਵੀ ਮਸ਼ੀਨ ਆਉਂਦੀ ਹੈਗੀ, ਅਤੇ ਆਹ ਮਸ਼ੀਨਾਂ ਜਿਹੜੀਆਂ ਹੈਗੀਆਂ ਬਾਅਦ 'ਚ ਵਿਕਸਿਤ ਹੁੰਦੀਆਂ ਹੁੰਦੀਆਂ ਇੱਥੇ ਪਹੁੰਚ ਗਈਆਂ ਨੇ। ਸਾਡੀਆਂ ਜਾਣਕਾਰੀਆਂ ਤੁਹਾਨੂੰ ਕਿਵੇਂ ਲੱਗਦੀਆਂ ਨੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।